ਕਹਾਣੀ ਕੰਮ ਦੀ ਗੱਲ, ਲੇਖਿਕਾ ਬਰਜਿੰਦਰ ਕੌਰ ਵਿਸਰਾਓ ਜੀ। ਤੇਜੀ ਤੇ ਜੀਤਾ ਦੋਨੇ ਸਕੇ ਭਰਾ ਸਨ। ਦੋਵਾਂ ਭਰਾਵਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਤੇਜੀ ਪੜ੍ਹਿਆ ਲਿਖਿਆ ਹੋਇਆ ਸੀ ਤੇ ਉਹ ਦੂਜੇ ਸ਼ਹਿਰ ਸਰਕਾਰੀ ਨੌਕਰੀ ਕਰਦਾ ਸੀ। ਉਹ ਆਪਣੇ ਪਰਿਵਾਰ ਨਾਲ ਉੱਥੇ ਹੀ ਘਰ ਬਣਾ ਕੇ ਰਹਿਣ ਲੱਗ ਪਿਆ ਸੀ। ਉਸ ਦੇ ਦੋ ਨਿੱਕੇ-ਨਿੱਕੇ ਬੱਚੇ ਸਨ ਤੇ ਉਸ ਦੀ ਪਤਨੀ ਪ੍ਰੀਤ ਵੀ ਪੜ੍ਹੀ ਲਿਖੀ ਸੀ। ਉਸ ਨੂੰ ਇੱਕ ਗੱਲ ਦਾ ਸ਼ੌਕ ਸੀ ਕਿ ਉਹ ਬਚਪਨ ਤੋਂ ਰੇਡੀਓ ਤੇ ਜਿਹੜੇ ਪ੍ਰੋਗਰਾਮ ਸੁਣਦੀ ਵੱਡੀ ਹੋਈ ਸੀ, ਹੁਣ ਉਹ ਟੈਲੀਵਿਜ਼ਨ ਦੇ ਯੁੱਗ ਵਿੱਚ ਵੀ ਤਿਉਂ ਦੇ ਤਿਉਂ ਹੀ ਸੁਣਦੀ ਰਹਿੰਦੀ ਹੈ। ਉਸਨੇ ਇੱਕ ਛੋਟਾ ਜਿਹਾ ਟਰਾਂਜ਼ਿਸਟਰ ਰੇਡੀਓ ਰਸੋਈ ਵਿੱਚ ਰੱਖਿਆ ਹੋਇਆ ਸੀ। ਸਾਰਾ ਦਿਨ ਕਦੇ ਫਰਮਾਇਸ਼ ਵਾਲੇ ਗੀਤ, ਭੈਣਾਂ ਦੇ ਪ੍ਰੋਗਰਾਮ, ਖ਼ਬਰਾਂ, ਖੇਤੀਬਾੜੀ ਦਾ ਪ੍ਰੋਗਰਾਮ ਆਦਿ ਅਨੇਕਾਂ ਪ੍ਰੋਗਰਾਮ ਰੇਡੀਓ ਤੋਂ ਚੱਲਦੇ ਰਹਿੰਦੇ ਤੇ ਉਸਦੇ ਕੰਨੀਂ ਪੈਂਦੇ ਰਹਿੰਦੇ ਤੇ ਉਹ ਆਪਣੇ ਕੰਮ ਕਰਦੀ ਸੁਣਦੀ ਰਹਿੰਦੀ। ਤੇਜੀ ਦਫ਼ਤਰ ਗਿਆ ਹੁੰਦਾ, ਬੱਚੇ ਸਕੂਲ ਨੂੰ ਗਏ ਹੁੰਦੇ ਤੇ ਉਸ ਦਾ ਰੇਡੀਓ ਸੁਣਦੇ-ਸੁਣਦੇ ਘਰ ਦੇ ਕੰਮ ਕਰਦੀ ਰਹਿੰਦੀ। ਇਸ ਤਰ੍ਹਾਂ ਦਿਨ ਸੋਹਣਾ ਲੰਘ ਜਾਂਦਾ ਸੀ। ਉੱਧਰ ਪਿੰਡ ਜੀਤਾ ਤੇ ਉਸਦੀ ਪਤਨੀ ਜੀਵਨ ਦੋਨੇ ਭਰਾਵਾਂ ਦੀ ਸਾਂਝੀ ਜ਼ਮੀਨ ਦੀ ਖੇਤੀ ਕਰਦੇ ਸਨ। ਜੀਤਾ ਬਹੁਤ ਮਿਹਨਤੀ ਸੀ। ਇਸ ਵਾਰ ਵੀ ਉਸਨੇ ਸਾਰੇ ਸਿਆਲ ਵਿੱਚ ਇੱਕ ਖੇਤ ਵਿੱਚ ਮਿਰਚਾਂ ਦੀ ਪਨੀਰੀ ਤਿਆਰ ਕੀਤੀ। ਪਨੀਰੀ ਤਿਆਰ ਕਰਨ ਲਈ ਉਸਨੂੰ ਬਹੁਤ ਸਖ਼ਤ ਮਿਹਨਤ ਕਰਨੀ ਪਈ। ਕਦੇ ਉਹ ਉਹਨਾਂ ਤੇ 100-100 ਵਾਟ ਦੇ ਬਲਬਾਂ ਦਾ ਨਿੱਘ ਦਿੰਦਾ ਤੇ ਕਈ ਹੋਰ ਤਕਨੀਕਾਂ ਵਰਤਦਾ, ਜਿਸ ਨਾਲ ਉਹ ਬਹੁਤ ਵਧੀਆ ਤਿਆਰ ਹੋ ਜਾਂਦੀ ਤੇ ਝਾੜ ਵੀ ਦੁੱਗਣਾ-ਤਿੱਗਣਾ ਨਿਕਲਦਾ। ਇਸ ਵਾਰ ਵੀ ਉਸਨੇ ਪੂਰੀ ਮਿਹਨਤ ਨਾਲ ਪਨੀਰੀ ਤਿਆਰ ਕਰ ਲਈ ਸੀ। ਸਾਰੇ ਖੇਤ ਸੀਰੀ ਨੂੰ ਨਾਲ ਲਾ ਕੇ ਚੰਗੀ ਤਰ੍ਹਾਂ ਵਾਹ ਕੇ ਤਿਆਰ ਕਰ ਲਏ ਸਨ, ਜਿਸ ਵਿੱਚ ਉਹਨਾਂ ਨੇ ਅਗਲੇ ਦਿਨ ਪਨੀਰੀ ਬੀਜਣੀ ਸੀ। ਸੀਰੀ ਸ਼ਾਮ ਨੂੰ ਹੀ ਸੱਤ-ਅੱਠ ਦਿਹਾੜੀਏ ਲੈ ਕੇ ਆਇਆ। ਉਹਨਾਂ ਨੇ ਵੀ ਸਵੇਰੇ ਨਾਲ ਹੀ ਜਾਣਾ ਸੀ। ਸਵੇਰੇ-ਸਵੇਰੇ ਜੀਵਨ ਨੇ ਸਾਰਿਆਂ ਲਈ ਕਰਾਰੀ ਜਿਹੀ ਚਾਹ ਦੀ ਕੈਨੀ ਭਰ ਦਿੱਤੀ ਤੇ ਪੋਣੇ ਵਿੱਚ 20-25 ਪਰੌਂਠੇ ਬੰਨ੍ਹ ਦਿੱਤੇ ਤੇ ਤੁਰਦਿਆਂ-ਤੁਰਦਿਆਂ ਨੂੰ ਸਟੀਲ ਦੇ ਗਲਾਸਾਂ ਵਿੱਚ ਚਾਹ ਵੀ ਪਾ ਕੇ ਦੇ ਦਿੱਤੀ। ਚਾਹ ਪੀ ਕੇ ਦਿਹਾੜੀਏ ਸੀਰੀ ਤੇ ਜੀਤਾ ਟਰੈਕਟਰ ਨਾਲ ਟਰਾਲੀ ਜੋੜ ਕੇ ਖੁਸ਼ੀ-ਖੁਸ਼ੀ ਖੇਤਾਂ ਵਿੱਚ ਪਨੀਰੀ ਬੀਜਣ ਲਈ ਚਲੇ ਗਏ। ਜਦੋਂ ਉਹ ਖੇਤਾਂ ਵਿੱਚ ਪਹੁੰਚੇ ਤਾਂ ਜੀਤਾ ਮਿਰਚਾਂ ਦੀ ਪਨੀਰੀ ਵਾਲਾ ਖੇਤ ਵੇਖ ਕੇ ਹੱਕਾ-ਬੱਕਾ ਰਹਿ ਗਿਆ। ਰਾਤੋਂ ਰਾਤ ਕੋਈ ਮਿਰਚਾਂ ਦੀ ਪਨੀਰੀ ਨੂੰ ਪੁੱਟ ਕੇ ਲੈ ਗਿਆ ਤੇ ਖੇਤ ਰੜਾ ਮੈਦਾਨ ਬਣਿਆ ਪਿਆ ਸੀ। ਜੀਤਾ ਓਨੀਂ ਪੈਰੀਂ ਵਾਪਸ ਘਰ ਆ ਗਿਆ।
ਜੀਵਨ ਦੀ ਸਾਰੀ ਗੱਲ ਜੀਵਨ ਨੂੰ ਦੱਸੀ ਉਸਨੇ। ਉੱਪਰੋਂ-ਉੱਪਰੋਂ ਜੀਵਨ ਜੀਤੇ ਨੂੰ ਦਿਲਾਸਾ ਦੇ ਰਹੀ ਸੀ, ਪਰ ਅੰਦਰੋਂ-ਅੰਦਰ ਉਸ ਨੂੰ ਵੀ ਭਾਰੀ ਨੁਕਸਾਨ ਦੇ ਹੌਲ ਪੈ ਰਹੇ ਸਨ। ਜੀਤੇ ਕੋਲ ਪਿੰਡੋਂ ਜਦੋਂ ਕੋਈ ਨਾ ਕੋਈ ਅਫ਼ਸੋਸ ਕਰਨ ਆਉਂਦਾ, ਉਸ ਨਾਲ ਹਮਦਰਦੀ ਜਤਾਉਂਦਾ ਹੋਇਆ ਕਿਸੇ ਨਾ ਕਿਸੇ ਉੱਤੇ ਸ਼ੱਕ ਜ਼ਾਹਰ ਕਰਦਾ, ਪਰ ਜੀਤਾ ਉਹਨਾਂ ਨੂੰ ਜਵਾਬ ਦਿੰਦਿਆਂ ਆਖਦਾ, "ਜਿੰਨਾ ਚਿਰ ਕਿਸੇ ਨੇ ਅੱਖੀਂ ਨਹੀਂ ਦੇਖਿਆ, ਓਨਾ ਚਿਰ ਮੈਂ ਕਿਸੇ ਦਾ ਨਾਂ ਲੈ ਕੇ ਪਾਪਾਂ ਦਾ ਭਾਗੀ ਨਹੀਂ ਬਣਨਾ ਤੇ ਨਾ ਹੀ ਮੈਂ ਦੁਸ਼ਮਣੀ ਪਾਉਣੀ ਹੈ।" ਜੀਤੇ ਦਾ ਜਵਾਬ ਸੁਣ ਕੇ ਸਾਹਮਣੇ ਵਾਲੇ ਵਿਅਕਤੀ ਚੁੱਪ ਕਰ ਜਾਂਦੇ। ਤੇਜੀ ਨੂੰ ਜਦੋਂ ਪਤਾ ਲੱਗਿਆ ਤਾਂ ਉਹ ਵੀ ਪਰਿਵਾਰ ਸਮੇਤ ਜੀਤੇ ਦੇ ਨੁਕਸਾਨ ਦਾ ਅਫ਼ਸੋਸ ਕਰਨ ਗਿਆ। ਦੋਵੇਂ ਭਰਾ ਤੇ ਉਹਨਾਂ ਦੇ ਪਰਿਵਾਰ ਉਦਾਸ ਮਨ ਨਾਲ ਬੈਠੇ ਗੱਲਾਂ ਕਰ ਰਹੇ ਸਨ। ਜੀਤਾ ਆਖਣ ਲੱਗਿਆ, "ਕਿੱਥੇ ਤਾਂ ਸੋਚਦੇ ਸੀ ਆਹ 2 ਮਹੀਨਿਆਂ ਵਿੱਚ ਮਿਰਚਾਂ ਦਾ ਝਾੜ ਚੰਗਾ ਨਿਕਲ ਆਊ ਤੇ ਅਗਾਂਹ ਝੋਨਾ ਬੀਜਣ ਵੇਲੇ ਤੱਕ ਖਰਚੇ ਪਾਣੀ ਦੀ ਥੋੜ ਨਹੀਂ ਰਹਿਣੀ।" ਕਹਿ ਕੇ ਜੀਤਾ ਤਾਂ ਚੁੱਪ ਕਰ ਗਿਆ। "ਹਾਂ, ਨੁਕਸਾਨ ਦਾ ਨੁਕਸਾਨ ਤੇ ਜਿਹੜੇ ਆਹ 2 ਮਹੀਨੇ ਬਰਬਾਦ ਹੋਣਗੇ, ਉਹ ਵੱਖਰੇ।" ਤੇਜੀ ਨੇ ਜੀਤੇ ਨਾਲ ਹਮਦਰਦੀ ਪ੍ਰਗਟ ਕਰਦਿਆਂ ਕਿਹਾ। ਕੋਲ ਬੈਠੀ ਪ੍ਰੀਤ ਵੀ ਸਾਰਾ ਕੁਝ ਸੁਣ ਰਹੀ ਸੀ। ਉਸ ਨੇ ਇੱਕਦਮ ਸਾਰਿਆਂ ਦੀ ਗੱਲ ਟੋਕਦਿਆਂ ਕਿਹਾ, "ਜੀਤੇ, ਤੇਰੇ ਕੋਲ 2.5 ਮਹੀਨੇ ਪਏ ਨੇ, ਤੇਰੇ ਖੇਤ ਵੀ ਵਾਹੇ ਪਏ ਨੇ। ਜੇ ਤੂੰ ਸੱਠੀ ਮੂੰਗੀ ਬੀਜ ਦੇਵੇਂ ਤਾਂ।" ਜੀਤਾ ਇਹ ਗੱਲ ਸੁਣ ਕੇ ਖੁਸ਼ ਹੋ ਗਿਆ ਤੇ ਆਖਣ ਲੱਗਿਆ, "ਲੈ ਭਾਬੀ, ਆਹ ਗੱਲ ਤਾਂ ਸਾਡੇ ਪੇਂਡੂਆਂ ਦੇ ਗੱਲ ਹੀ ਨਹੀਂ ਪਈ ਦਿਮਾਗ 'ਚ, ਕਿਸੇ ਦੇ ਦਿਮਾਗ ਵਿੱਚ ਆਈ ਨਹੀਂ ਤੇ ਨਾ ਹੀ ਕਿਸੇ ਨੇ ਸਲਾਹ ਦਿੱਤੀ ਹੈ। ਤੈਨੂੰ ਸ਼ਹਿਰਨ ਨੂੰ ਕਿੱਥੋਂ ਪਤਾ ਲੱਗ ਗਿਆ ਸੱਠੀ ਮੂੰਗੀ ਬਾਰੇ?" ਜੀਵਨ ਆਪਣੇ ਪਤੀ ਦੀ ਹਾਂ ਵਿੱਚ ਹਾਂ ਮਿਲਾਉਂਦੀ ਹੋਈ ਆਖਣ ਲੱਗੀ, "ਭੈਣ ਜੀ, ਇੰਨੀ ਗੱਲ ਤਾਂ ਮੇਰੇ ਦਿਮਾਗ ਵਿੱਚ ਵੀ ਨਹੀਂ ਔੜੀ। ਹਫ਼ਤਾ ਹੋ ਗਿਆ ਘਰ ਵਿੱਚ ਸੋਗ ਪਏ ਨੂੰ। ਤੈਨੂੰ ਖੇਤੀ ਬਾਰੇ ਕਿਵੇਂ ਪਤਾ ਲੱਗਾ?" ਤੇ ਫਿਰ ਸਾਰੇ ਇਹ ਗੱਲ ਸੁਣ ਕੇ ਹੱਸ ਪਏ। "ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ, ਮੈਨੂੰ ਰੇਡੀਓ ਸੁਣਨ ਦਾ ਪੂਰਾ ਸ਼ੌਕ ਹੈ। ਅੱਜ ਈ ਖੇਤੀਬਾੜੀ ਦੇ ਪ੍ਰੋਗਰਾਮ ਵਿੱਚ ਉਹਨਾਂ ਨੇ ਕਿਸਾਨ ਭਰਾਵਾਂ ਨੂੰ ਸਲਾਹ ਦਿੱਤੀ ਸੀ ਕਿ ਉਹਨਾਂ ਦੀ ਸਲਾਹ ਸਮੇਂ ਸਿਰ ਆਪਣੇ ਕੰਮ ਵੀ ਆ ਗਈ।" ਪ੍ਰੀਤ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ। ਇਸ ਗੱਲ ਨੂੰ ਲਗਭਗ 2.5 ਮਹੀਨੇ ਹੋ ਗਏ ਸਨ। ਹੁਣ ਜਦੋਂ ਤੇਜੀ ਆਪਣੇ ਪਰਿਵਾਰ ਸਮੇਤ ਫਿਰ ਪਿੰਡ ਮਿਲਣ ਆਇਆ ਤਾਂ ਦੇਖਦੇ ਹਨ ਕਿ ਵੱਡੇ ਸਾਰੇ ਵਿਹੜੇ ਵਿੱਚ ਮੂੰਗੀ ਦੀ ਵੱਡੀ ਸਾਰੀ ਢੇਰੀ ਲੱਗੀ ਹੋਈ ਸੀ ਤੇ ਕੱਚਾ ਕੋਠਾ ਬਾਲਣ ਲਈ ਛਿੱਟੀਆਂ ਨਾਲ ਭਰਿਆ ਪਿਆ ਸੀ। ਜੀਤੇ ਨੂੰ ਮਿਲਦੇ ਸਾਰ ਹੀ ਤੇਜੀ ਆਖਣ ਲੱਗਿਆ, "ਛੋਟੇ ਬਾਈ, ਆਹ ਤਾਂ ਰੰਗ ਹੀ ਲੱਗੇ ਪਏ ਨੇ।" ਤਾਂ ਵੀਰੇ, ਇਹ ਸਭ ਭਾਬੀ ਦਾ ਪ੍ਰਤਾਪ ਹੈ।
ਅਜੇ ਤਾਂ ਇਹਦੋਂ ਦੁੱਗਣੀ ਬਾਹਰੋਂ ਬਾਹਰ ਖੇਤਾਂ ਵਿੱਚ ਈ ਮੰਡੀ 'ਚ ਵੇਚ ਆਏ ਹਾਂ। ਇਹਨੇ ਤਾਂ ਸਾਨੂੰ ਮਿਰਚਾਂ ਨਾਲੋਂ ਵੀ ਦੁੱਗਣਾ ਨਫ਼ਾ ਦੇ ਦਿੱਤਾ। ਆਹ ਤਾਂ ਮੈਂ ਆਂਢ-ਗੁਆਂਢ ਦੇ ਰਿਸ਼ਤੇਦਾਰਾਂ ਨੂੰ ਦੇਣ ਲਈ ਰੱਖ ਲਈ ਹੈ। ਤੁਹਾਨੂੰ ਵੀ ਇੱਕ ਬੋਰੀ ਭਰ ਕੇ ਗੱਡੀ ਵਿੱਚ ਰੱਖ ਦੇਣੀ ਹੈ।" ਜੀਤੇ ਨੇ ਖੁਸ਼ੀ ਜ਼ਾਹਰ ਕਰਦਿਆਂ ਹੋਇਆਂ ਕਿਹਾ। "ਸਾਡੇ ਤਾਂ ਕਿੱਲੋ ਨਹੀਂ ਮੁੱਕਦੀ, ਲੈ ਦੱਸ ਅਸੀਂ ਬੋਰੀ ਕੀ ਕਰਨੀ ਐ?" ਪ੍ਰੀਤ ਨੇ ਹੱਸਦੇ ਹੋਏ ਨੇ ਕਿਹਾ। "ਭਾਬੀ, ਇਹ ਸਭ ਜਿਹੜੇ ਰੰਗ ਭਾਗ ਲੱਗੇ ਨੇ, ਸਭ ਤੇਰਾ ਹੀ ਪ੍ਰਤਾਪ ਹੈ।" ਜੀਤੇ ਨੇ ਖੁਸ਼ੀ ਨਾਲ ਪ੍ਰੀਤ ਨੂੰ ਕਿਹਾ। "ਮੈਂ ਤਾਂ ਕੱਲ੍ਹ ਦੀ ਗੱਲ ਰੇਡੀਓ ਤੋਂ ਸੁਣੀ ਸੀ, ਉਹੀ ਆਪਣੇ ਕੰਮ ਆ ਗਈ।" ਪ੍ਰੀਤ ਆਖਣ ਲੱਗੀ। "ਭੈਣ ਜੀ, ਆਹ ਦੇਖੋ।" ਰਸੋਈ ਵਿੱਚ ਟੰਗੇ ਰੇਡੀਓ ਵੱਲ ਇਸ਼ਾਰਾ ਕਰਕੇ ਕਹਿਣ ਲੱਗੀ। "ਹੁਣ ਮੈਂ ਵੀ ਘਰ ਦੇ ਕੰਮਾਂ ਦੇ ਨਾਲ-ਨਾਲ ਕੋਈ ਨਾ ਕੋਈ ਕੰਮ ਦੀ ਗੱਲ ਸੁਣਦੀ ਰਹਿੰਦੀ ਹਾਂ।" ਜੀਵਨ ਆਖਣ ਲੱਗੀ ਤੇ ਸਾਰੇ ਹੱਸ ਪਏ। ਜੀਤਾ ਆਖਣ ਲੱਗਿਆ, "ਹੁਣ ਸੱਠੀ ਮੂੰਗੀ ਦੇ ਚਾਅ ਵਿੱਚ ਮਹਿਮਾਨਾਂ ਨੂੰ ਵਿਹੜੇ ਵਿੱਚ ਹੀ ਖੜ੍ਹਾਈ ਰੱਖਣਾ ਜਾਂ ਅੰਦਰ ਲਿਜਾ ਕੇ ਚਾਹ-ਪਾਣੀ ਵੀ ਪਿਆਉਣਾ?" ਸਾਰੇ ਖੁਸ਼ੀ-ਖੁਸ਼ੀ ਗੱਲਾਂ ਕਰਦੇ ਹੋਏ ਬੈਠਕ ਵੱਲ ਨੂੰ ਤੁਰ ਪਏ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।